Hello students, Gill Study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਤਾਂ ਸਟੂਡੈਂਟਸ, ਫਾਈਨਲੀ ਤੁਹਾਡੀ ਸੈਕੰਡ ਕਾਉਂਸਲਿੰਗ ਸ਼ਡਿਊਲ ਲਿਸਟ ਜੋ ਆ ਚੁੱਕੀ ਹੈ, ਜੋ ਕਿ ਮੈਰੀਟੋਰੀਅਸ ਐਂਟਰੈਂਸ ਐਗਜ਼ਾਮ 2024 ਦਾ ਸੀ। ਤਾਂ ਇਹਦੇ ਵਿੱਚ ਸਟੂਡੈਂਟ ਓਨਲੀ ਬੁਆਏ ਦੀ ਇਹ ਮੈਰਿਟ ਲਿਸਟ ਆਈ ਹੋਈ ਹੈ, ਜੋ ਕਿ ਆਪਾਂ ਤੁਹਾਨੂੰ ਪੂਰੀ ਡਿਟੇਲ ਦੱਸਦੇ ਹਾਂ ਕੀ ਕੁਛ ਇਹਦੇ ਵਿੱਚ ਦੱਸਿਆ ਗਿਆ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਸਟੂਡੈਂਟ, ਇਸ ਤੋਂ ਪਹਿਲਾਂ ਵਾਲੀ ਵੀਡੀਓ ਵਿੱਚ ਮੈਂ ਜੋ ਤੁਹਾਡੀ ਕੱਲ੍ਹ ਤੋਂ, ਯਾਨੀ ਕਿ 16 ਅਤੇ 17 ਨੂੰ 2 ਦਿਨ ਦੀ ਕਾਉਂਸਲਿੰਗ ਹੋਣੀ ਹੈ ਤੁਹਾਡੀ ਸੈਕਿੰਡ ਕਾਉਂਸਲਿੰਗ, ਜੋ ਕਿ ਇੱਕ ਤੋਂ ਪਹਿਲਾਂ ਫਸਟ ਹੋਈ ਸੀ, ਜਿਹੜੇ ਬੱਚਿਆਂ ਦਾ ਫਸਟ ਦੇ ਵਿੱਚ ਨੇਮ ਨਹੀਂ ਆਇਆ ਸੀ, ਹੈ ਨਾ, ਤਾਂ ਉਸ ਦੇ ਵਿੱਚ ਸਟੂਡੈਂਟ ਜੋ ਇੱਕ ਦੋ ਨੰਬਰ ਤੋਂ ਰਹਿ ਗਏ ਸੀ ਬੱਚੇ, ਤਾਂ ਦੁਬਾਰਾ ਸੈਕਿੰਡ ਕਾਉਂਸਲਿੰਗ ਸਟਾਰਟ ਹੋਣ ਜਾ ਰਹੀ ਹੈ ਸਟੂਡੈਂਟ। ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸਟੂਡੈਂਟ ਮੈਂ ਤੁਹਾਡੀ ਸਾਰੀ ਡਿਟੇਲ ਦੱਸੀ ਹੋਈ ਹੈ, ਠੀਕ ਹੈ। ਉਹਦੇ ਵਿੱਚ ਕਿਹੜੇ ਬੱਚੇ ਨੇ ਲੜੀਵਾਰ ਨੰਬਰ ਦਿੱਤਾ ਹੋਇਆ, ਕਿਹੜੇ ਬੱਚੇ ਨੇ ਕਿਹੜੇ ਦਿਨ ਨੂੰ ਜਾਣਾ ਹੈ, ਠੀਕ ਹੈ, ਓਕੇ। ਤਾਂ ਕਿਹੜੇ ਦਿਨ ਕੁੜੀਆਂ ਨੇ ਜਾਣਾ, ਕਿਹੜੇ ਦਿਨ ਮੁੰਡਿਆਂ ਨੇ, ਠੀਕ ਹੈ। ਤਾਂ ਤੁਸੀਂ ਕਿਹੜੇ ਸਕੂਲ 'ਚ ਜਾਣਾ ਹੈ, ਉਹ ਸਭ ਸਾਰੀ ਡਿਟੇਲ ਤੁਹਾਡੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਦਿੱਤੀ ਹੋਈ ਹੈ। ਤੇ ਇਹ ਵਾਲੀ ਵੀਡੀਓ ਦੇ ਵਿੱਚ ਸਟੂਡੈਂਟ ਤੁਹਾਡੀ ਆਪਾਂ ਮੈਰਿਟ ਦੱਸਾਂਗੇ ਕਿੱਥੋਂ ਤੋਂ ਕਿੱਥੋਂ ਤੱਕ ਗਈ ਹੈ, ਤੇ ਇਹਦੇ ਵਿੱਚ ਤੁਹਾਡਾ ਲੜੀ ਨੰਬਰ ਵੀ ਦਿੱਤਾ ਹੋਇਆ ਹੈ, ਠੀਕ ਹੈ। ਤਾਂ ਤੁਸੀਂ ਇਹਦੇ ਵਿੱਚ ਆਪਣਾ ਨੇਮ ਵਗੈਰਾ ਦੇਖ ਸਕਦੇ ਹੋ, ਠੀਕ ਹੈ। ਤਾਂ ਚਲੋ ਮੈਂ ਤੁਹਾਨੂੰ ਕੁਛ ਇਹਦੀ ਡਿਟੇਲ ਦੱਸਦਾ, ਇਹਦੇ ਵਿੱਚ ਕੀ ਕੁਛ ਦਿੱਤਾ ਗਿਆ ਹੈ, ਠੀਕ ਹੈ। ਤਾਂ ਤੁਸੀਂ ਵੈਸੇ ਉੱਪਰ ਦੇਖ ਰਹੇ ਹੋ ਸਟੂਡੈਂਟ, ਸੈਕਿੰਡ ਕਾਉਂਸਲਿੰਗ ਹੈ ਇਹ, ਠੀਕ ਹੈ, ਜੋ ਕਿ ਐਂਟਰੈਂਸ ਐਗਜ਼ਾਮ ਸੀ ਤੁਹਾਡਾ ਮੈਰੀਟੋਰੀਅਸ ਦਾ, ਠੀਕ ਹੈ। ਇਹ ਮੁੰਡਿਆਂ ਦੀ ਲਿਸਟ ਹੈ ਸਟੂਡੈਂਟ, ਠੀਕ ਹੈ। ਤੇ ਇੱਕ ਇਹਦੇ ਵਿੱਚ ਸਟੂਡੈਂਟ ਡਿਸੇਬਲਡ ਸਟੂਡੈਂਟ ਨੇ, ਜੋ ਮਤਲਬ ਕਿ ਹੈਂਡੀਕੈਪ ਨੇ, ਉਹ ਤੁਹਾਨੂੰ ਮੈਂ ਚਲੋ ਇਹਦੇ ਵਿੱਚ ਦੱਸਦਾ। ਸਭ ਤੋਂ ਪਹਿਲਾਂ ਦੇਖੋ, ਤੁਹਾਡਾ ਐਪਲੀਕੇਸ਼ਨ ਨੰਬਰ ਆਇਆ ਨਾ, ਰੋਲ ਨੰਬਰ, ਫਿਰ ਸਟੂਡੈਂਟ ਨੇਮ, ਸਟੂਡੈਂਟ ਦੇ father name, date of birth, gender। ਤਾਂ ਇਹ ਆ ਗਏ ਤੁਹਾਡੀ ਸਟੂਡੈਂਟ ਨੰਬਰ, ਠੀਕ ਹੈ, ਜੋ ਕਿ ਤੁਹਾਡੀ ਮਤਲਬ ਕਿ ਮੈਰਿਟ ਬਣੀ ਹੋਈ ਹੈ ਪੇਪਰ ਦੀ ਤੁਹਾਡੀ, ਠੀਕ ਹੈ। ਤਾਂ ਇਹ ਕਾਉਂਸਲਿੰਗ ਹੈਗੀ 16 ਤਰੀਕ, ਯਾਨੀ ਕਿ ਕੱਲ੍ਹ ਵਾਲੇ ਸਟੂਡੈਂਟਸ ਲਈ। ਤਾਂ ਇਹਦੇ ਵਿੱਚ ਕਿਹੜੇ ਸਟੂਡੈਂਟ ਆ ਤੁਹਾਡੇ ਸਟੂਡੈਂਟ, ਰਿਪੋਰਟਿੰਗ ਟਾਈਮ ਦੇਖੋ 8 ਦਾ। ਤਾਂ ਕੈਟਾਗਰੀ ਕਿਹੜੀ ਦਿੱਤੀ ਹੈ? ਸਭ ਤੋਂ ਪਹਿਲਾਂ ਦੇਖੋ ਸਟੂਡੈਂਟ, ਡਿਸੇਬਲਡ ਬੱਚੇ ਨੇ, ਜੋ ਹੈਂਡੀਕੈਪ ਨੇ, ਹੈ ਨਾ, ਕਿਸੇ ਵੀ ਹੈ ਨਾ ਹਿਸਾਬ ਨਾਲ ਜੋ ਹੈ ਨਾ ਉਹਨਾਂ ਦਾ ਜੋ ਸਰਟੀਫਿਕੇਟ ਬਣਿਆ ਹੋਊ ਪਰਸੈਂਟੇਜ ਦੇ ਹਿਸਾਬ ਨਾਲ, ਤਾਂ ਜੋ ਇਹ ਉਹਨਾਂ ਦੀ ਲਿਸਟ ਹੈ ਸਟੂਡੈਂਟ, ਠੀਕ ਹੈ। ਇੱਥੋਂ ਤੱਕ ਤੁਸੀਂ ਦੇਖ ਰਹੇ ਹੋ ਵੈਸੇ, ਜਿਵੇਂ ਇਹ ਦੇਖੋ 54 ਨੰਬਰ, ਠੀਕ ਹੈ। ਇਹ ਸਾਰੀ ਜੋ ਮੈਰਿਟ ਬਣੀ ਹੈ, ਇਹ 90 ਤੋਂ ਲੈ ਕੇ, ਯਾਨੀ ਕਿ 90 ਤੋਂ ਲੈ ਕੇ ਨੀਚੇ ਕਿੱਥੋਂ ਤੱਕ ਆਈ ਹੈ? 54 ਤੱਕ। 54 ਨੰਬਰ ਵਾਲੇ ਬੱਚੇ ਵੀ ਇਹ ਜੋ ਡਿਸੇਬਲਡ ਨੇ, ਠੀਕ ਹੈ, ਜੋ ਕਿਸੇ ਹੈਂਡੀਕੈਪ ਨੇ ਬੱਚੇ, ਉਹ ਸਟੂਡੈਂਟ ਜਾ ਸਕਦੇ ਨੇ ਕਾਉਂਸਲਿੰਗ ਦੇ ਲਈ, ਠੀਕ ਹੈ। ਤਾਂ ਇਹਨਾਂ ਨੂੰ ਚਾਂਸ ਮਿਲ ਸਕਦਾ ਦੁਬਾਰਾ। ਤਾਂ ਉਸ ਤੋਂ ਬਾਅਦ ਆ ਜੋ ਸਟੂਡੈਂਟ ਦੇਖੋ, ਓਪਨ ਬੱਚੇ, ਠੀਕ ਹੈ, ਓਪਨ ਵਿੱਚ ਕਿਹੜੇ ਆ ਜਾਣਗੇ ਸਟੂਡੈਂਟ? ਦੇਖੋ, ਇਸ ਤੋਂ ਨੀਚੇ ਵਾਲੇ ਸਾਰੇ ਬੱਚੇ ਓਪਨ, ਯਾਨੀ ਕਿ ਸਰਕਾਰੀ ਸਕੂਲ ਵਾਲੇ ਬੱਚੇ, ਠੀਕ ਹੈ, ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੋਣ, ਠੀਕ ਹੈ। ਤਾਂ ਇਹਦੇ ਵਿੱਚ ਤੁਹਾਨੂੰ ਆਪਾਂ ਦੱਸਦੇ ਹਾਂ ਸਟੂਡੈਂਟ, ਦੇਖੋ, ਇਹਨਾਂ ਦੀ ਮੈਰਿਟ ਹਾਈਐਸਟ 143 ਸੀ, ਠੀਕ ਹੈ, ਤੇ ਡਾਊਨ ਹੁੰਦੀ 134, 132, ਤੁਸੀਂ ਦੇਖ ਰਹੇ ਹੋ, ਠੀਕ ਹੈ। ਇਹ ਮੈਰਿਟ ਨੀਚੇ ਨੀਚੇ ਆ ਰਹੀ ਹੈ। ਤਾਂ ਸਟੂਡੈਂਟ, ਇਸ ਹਿਸਾਬ ਨਾਲ ਤੁਹਾਡੇ ਜਿਹੜੇ ਸਟੂਡੈਂਟਸ ਦੇ ਕੁਛ ਕੁ ਨੰਬਰਾਂ ਕਰਕੇ ਨੇਮ ਨਹੀਂ ਆਇਆ ਸੀ ਲਿਸਟ ਦੇ ਵਿੱਚ, ਠੀਕ ਹੈ, ਤਾਂ ਮਤਲਬ ਕਿ ਰੱਬ ਨੇ ਤੁਹਾਨੂੰ ਇੱਕ ਮੌਕਾ ਫਿਰ ਦਿੱਤਾ ਹੈ, ਠੀਕ ਹੈ, ਤੁਹਾਡਾ ਨੇਮ ਆਉਣ ਲਈ, ਠੀਕ ਹੈ। ਤੁਸੀਂ ਐਡਮਿਸ਼ਨ ਤੁਹਾਡੀ ਹੋ ਸਕਦੀ ਹੈ ਸਟੂਡੈਂਟ। ਤਾਂ ਤੁਸੀਂ ਕਾਉਂਸਲਿੰਗ ਲਈ ਜ਼ਰੂਰ ਜਾਣਾ ਸਟੂਡੈਂਟ। ਜਿਵੇਂ ਕਿ ਤੁਹਾਨੂੰ ਡੇਟ ਇੱਥੇ ਵੀ ਮੈਂਸ਼ਨ ਹੋ ਰਹੀ ਹੈ ਵੈਸੇ, ਹੈ ਨਾ, 16/5। ਇਹ ਬੱਚੇ 16/5 ਤੱਕ ਜਾਣਗੇ, ਠੀਕ ਹੈ। ਰਿਪੋਰਟਿੰਗ ਟਾਈਮ ਕੀ ਹੈ? ਸਵੇਰੇ 8 ਵਜੇ, ਠੀਕ ਹੈ। ਇਹ ਬੁਆਏਜ਼ ਦੀ ਲਿਸਟ ਹੈ ਸਟੂਡੈਂਟ। ਇਸ ਤੋਂ ਬਾਅਦ ਮੈਂ ਦੂਸਰੀ ਵੀਡੀਓ ਦੇ ਵਿੱਚ ਜਾਂ ਇਸ ਦੀ ਲਾਸਟ ਦੇ ਵਿੱਚ ਮੈਂ, ਚਲੋ, ਇਸ ਲਾਸਟ ਵੀਡੀਓ ਦੇ ਵਿੱਚ ਹੀ ਕੁੜੀਆਂ ਵਾਲੀ ਲਿਸਟ ਵੀ ਤੁਹਾਨੂੰ ਮੈਂ ਚੈੱਕ ਕਰਵਾਉਂਗਾ, ਠੀਕ ਹੈ। ਤਾਂ ਇਹ ਦੇਖੋ ਸਟੂਡੈਂਟ, ਤੁਸੀਂ ਆਪਣੇ ਨੇਮ ਵਗੈਰਾ ਦੇ ਵਿੱਚ ਦੇਖ ਸਕਦੇ ਹੋ। ਦੇਖੋ, ਮੈਂ ਸਕਰੋਲ ਕਰਦਾ ਤਾਂ ਦੇਖੋ ਜਿਵੇਂ ਸਟੂਡੈਂਟ ਤੁਸੀਂ ਆਪਣਾ ਨੇਮ ਵਗੈਰਾ ਇਹਦੇ ਵਿੱਚ ਦੇਖ ਸਕਦੇ ਹੋ ਨਾ। ਆਹ ਦੇਖੋ, ਤੁਹਾਡੇ ਮੈਰਿਟ ਕਿੰਨੀ ਆ ਰਹੀ ਹੈ, ਠੀਕ ਹੈ, ਇੱਕ ਕਿੰਨੇ ਤੋਂ ਉੱਪਰ ਸੀਗੀ ਤੇ ਕਿੰਨੀ ਡਾਊਨ ਹੋ ਰਹੀ ਹੈ। ਦੇਖੋ, ਚਲੋ ਮੈਂ ਤੁਹਾਨੂੰ ਲਾਸਟ ਇੱਕ ਡਾਊਨ ਵਾਲੀ ਦਿਖਾਣਾ ਹੈ ਨਾ, ਵੀ ਲਾਸਟ ਕਿੱਥੋਂ ਤੱਕ ਗਈ ਹੈ ਮੈਰਿਟ, ਕਿੰਨੇ ਬੱਚੇ ਕਿੰਨੇ ਮੈਰਿਟ ਵਾਲੇ ਜਾ ਸਕਦੇ ਹਨ। ਤਾਂ ਦੇਖੋ ਸਟੂਡੈਂਟ, ਲਾਸਟ ਕਿੱਥੋਂ ਤੱਕ ਗਈ ਹੈ? 81, ਓਨਲੀ 81 ਨੰਬਰ। ਮਤਲਬ ਕਿ 81 ਨੰਬਰ ਵਾਲੇ ਵੀ ਬੱਚੇ ਕਾਉਂਸਲਿੰਗ ਦੇ ਵਿੱਚ ਜਾ ਸਕਦੇ ਹਨ, ਤਾਂ ਇਹਨਾਂ ਨੂੰ ਜ਼ਰੂਰ ਸੀਟ ਮਿਲਣ ਦੇ ਚਾਂਸ ਹੈਗੇ ਨੇ। ਓਕੇ, ਤਾਂ ਸਟੂਡੈਂਟ, ਇਹ ਲਿਸਟ ਦੇ ਵਿੱਚ ਪੇਜ ਕਾਫੀ ਨੇ, ਠੀਕ ਹੈ, ਜੋ ਕਿ ਜੇ ਮੈਂ ਇੱਥੇ ਤੁਹਾਨੂੰ ਕੱਲੀ ਕੱਲਾ ਪੇਜ ਕਰਵਾਉਂਗਾ ਤਾਂ ਕਾਫੀ ਟਾਈਮ ਲੱਗ ਜਾਣਾ ਹੈ ਨਾ ਇਸ ਨੂੰ ਕਰਵਾਉਂਦਿਆਂ। ਤੇ ਇਸ ਕਰਕੇ ਸਟੂਡੈਂਟ, ਮੈਂ ਤੁਹਾਨੂੰ ਇਹ ਲਿਸਟ ਇਹ ਕਮੈਂਟ ਸੈਸ਼ਨ ਦੇ ਵਿੱਚ ਵੀ ਨਹੀਂ ਹੋ ਰਿਹਾ ਇਸਦਾ ਲਿੰਕ, ਹੈ ਨਾ, ਤਾਂ ਇਸ ਕਰਕੇ ਮੈਂ ਇਹ PDF ਜੋ ਤੁਹਾਡੀ ਇਹ ਹੈਗੀ ਹੈ ਸ਼ਡਿਊਲ ਵਾਲੀ, ਹੈ ਨਾ, ਮੈਰਿਟ ਲਿਸਟ, ਤਾਂ ਇਹਨੂੰ ਮੈਂ ਸਟੂਡੈਂਟ ਆਪਣੇ ਟੈਲੀਗ੍ਰਾਮ ਚੈਨਲ ਦੇ ਵਿੱਚ ਅਪਲੋਡ ਕਰ ਰਿਹਾ ਹਾਂ। ਤਾਂ ਤੁਸੀਂ ਮੇਰਾ ਟੈਲੀਗ੍ਰਾਮ ਲਿੰਕ ਜੁਆਇਨ ਕਰਕੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦਿੱਤਾ ਹੋਇਆ ਹੈ, ਉੱਥੇ ਜਾ ਕੇ ਤੁਸੀਂ ਇਹ ਲਿਸਟ ਕੱਢ ਕੇ, ਹੈ ਨਾ, ਤਾਂ ਤੁਸੀਂ ਆਪਣਾ ਨੇਮ ਇਹਦੇ ਵਿੱਚ ਦੇਖ ਕੇ, ਤਾਂ ਇਹਦਾ ਇੱਕ ਦਾ ਜਿਹੜੀ ਲਿਸਟ ਦੇ ਵਿੱਚ ਤੁਹਾਡਾ ਨੇਮ ਹੈ ਤਾਂ ਉਹਦਾ ਤੁਸੀਂ ਪ੍ਰਿੰਟ ਵੀ ਕਢਵਾ ਲੈਣਾ ਸਟੂਡੈਂਟ, ਹੈ ਨਾ। ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ ਨਾ, ਇੱਕ ਇੱਕ ਪੇਜ ਹੈ ਇਹ, ਹੈ ਨਾ, ਤੇ ਜਿਹੜੇ ਵਿੱਚ ਤੁਹਾਡੇ ਨੇਮ ਦੇ ਅਨੁਸਾਰ, ਓਕੇ, ਤਾਂ ਤੁਸੀਂ ਆਪਣਾ ਦੇਖ ਲੈਣਾ, ਠੀਕ ਹੈ। ਓਕੇ, ਤਾਂ ਬਾਕੀ ਡਿਟੇਲ ਸਟੂਡੈਂਟ ਫਸਟ ਵੀਡੀਓ ਦੇ ਵਿੱਚ ਮੈਂ ਦਿੱਤੀ ਹੋਈ ਹੈ, ਤੁਸੀਂ ਕਦੋਂ ਕਿਹੜੇ ਸਕੂਲ 'ਚ ਜਾਣਾ ਹੈ, ਠੀਕ ਹੈ, ਕਾਉਂਸਲਿੰਗ ਲਈ ਕਿੰਨਾ ਟਾਈਮ ਹੈ ਤੁਹਾਡਾ, ਲੜੀ ਨੰਬਰ ਕਿੰਨਾ ਤੁਹਾਡਾ, ਲੜੀ ਨੰਬਰ ਇਹਦੇ ਵਿੱਚ ਤੁਸੀਂ ਸ਼ੋਅ ਹੋ ਰਿਹਾ ਨਾ, ਦੇਖੋ ਸੀਰੀਅਲ ਨੰਬਰ ਆ, ਦੇਖੋ ਇਹਨੂੰ ਆਪਾਂ ਲੜੀ ਨੰਬਰ ਕਹਿੰਦੇ ਆ, ਸੀਰੀਅਲ ਨੰਬਰ। ਇਹ ਤੁਸੀਂ ਆਪਣੇ ਅਕੋਰਡਿੰਗ ਉੱਥੇ ਜਾਣਾ, ਠੀਕ ਹੈ, ਉੱਥੇ ਦੇਖ ਲੈਣਾ। ਫਸਟ ਵਾਲੀ ਵੀਡੀਓ ਦੇ ਵਿੱਚ ਇਹ ਸਾਰੀ ਡਿਟੇਲ ਦਿੱਤੀ ਹੋਈ ਹੈ। ਓਕੇ, ਤਾਂ ਤੁਸੀਂ ਇਸ PDF ਨੂੰ ਮੇਰੇ ਟੈਲੀਗ੍ਰਾਮ ਦੇ ਵਿੱਚੋਂ ਡਾਊਨਲੋਡ ਕਰ ਲੈਣਾ ਚੈਨਲ ਜੁਆਇਨ ਕਰਕੇ। ਓਕੇ, ਤਾਂ ਇਸ ਤੋਂ ਬਾਅਦ ਚਲੋ ਗਰਲ ਵਾਲੀ ਲਿਸਟ ਵੀ ਸਟੂਡੈਂਟ ਇਸ ਵੀਡੀਓ ਵਿੱਚ ਕਵਰ ਕਰਦੇ ਹਾਂ। ਦੇਖੋ, ਤਾਂ ਇਹ ਹੈਗੀ ਸਟੂਡੈਂਟ ਸੈਕੰਡ ਲਿਸਟ ਜੋ ਕਿ ਗਰਲਸ ਲਈ ਹੈ, ਫੀਮੇਲ ਲਈ, ਠੀਕ ਹੈ। ਤੇ ਇਹਦੇ ਵਿੱਚ ਵੀ ਸੇਮ ਹੀ ਪ੍ਰੋਸੈਸ ਹੈ। ਇੱਕ ਵਾਰੀ ਚਲੋ ਫਿਰ ਦੱਸ ਦਿੰਦੇ ਤੁਹਾਨੂੰ। ਸੈਕੰਡ ਦੇਖੋ ਉੱਪਰ ਦੇਖ ਰਹੇ ਹੋ, second counselling schedule of eligible candidate meritorious entrance exam 2024 female, ਠੀਕ ਹੈ। ਇਹਦੇ ਵਿੱਚ ਕਿਹੜੀ ਕਿਹੜੀ ਕੈਟੇਗਰੀ ਹੈ? ਓਪਨ, ਓਪਨ ਦੇ ਵਿੱਚ ਸਾਰੇ ਸਰਕਾਰੀ ਸਕੂਲ ਵਾਲੇ ਸਟੂਡੈਂਟਸ ਆ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਪ੍ਰਾਈਵੇਟ ਸਕੂਲ, ਠੀਕ ਹੈ। ਤਾਂ ਇਹ 3 ਨੰਬਰ ਤੇ ਹੁੰਦਾ ਵੂਮਨ ਹਾਊਸ ਹੈਡਡ WHH, ਠੀਕ ਹੈ। ਤੇ 4 ਨੰਬਰ ਤੇ ਡਿਸੇਬਲਡਸ, ਠੀਕ ਹੈ। ਤਾਂ ਉਸ ਤੋਂ ਤੁਹਾਨੂੰ ਇਹ ਦਿਖਾਉਣੇ, ਦੇਖੋ ਲਿਖਿਆ ਹੋਇਆ ਨਾ WHH, ਜਿਹੜੇ ਐਸ ਕੈਟਾਗਰੀ ਦੇ ਵਿੱਚ ਆਉਂਦੇ ਨੇ ਸਟੂਡੈਂਟ, ਤਾਂ ਉਹਨਾਂ ਦੀ ਮੈਰਿਟ ਦੇਖੋ ਕਿੰਨਾ ਤੋਂ ਕਿੰਨੀ ਗਈ ਹੋਈ ਹੈ। ਦੇਖੋ, ਤਾਂ ਇਹਨਾਂ ਦੀ ਸਟੂਡੈਂਟ 110 ਤੋਂ ਲੈ ਕੇ, ਠੀਕ ਹੈ, ਇਹ ਹਾਈਐਸਟ ਮੈਰਿਟ ਹੈ, ਠੀਕ ਹੈ। ਤਾਂ ਇਹ ਕਿੱਥੋਂ ਤੱਕ ਗਈ ਹੈ ਤੁਹਾਨੂੰ ਆਪਾਂ ਲਿਸਟ ਦੇ ਵਿੱਚ ਦੱਸਦੇ ਹਾਂ। ਤਾਂ ਮੈਂ ਪਹਿਲਾਂ ਵੀ ਬੋਲ ਚੁੱਕਿਆ ਵੀ ਇਹ ਤੁਸੀਂ ਲਿਸਟ ਮੇਰੇ ਟੈਲੀਗ੍ਰਾਮ ਚੈਨਲ ਦੇ ਵਿੱਚੋਂ ਡਾਊਨਲੋਡ ਕਰ ਸਕਦੇ ਹੋ ਤੇ ਤੁਸੀਂ ਆਪਣਾ ਨੇਮ ਇਹਦੇ ਵਿੱਚੋਂ ਦੇਖ ਸਕਦੇ ਹੋ ਤੇ ਇਹ ਤੁਸੀਂ ਆਪਣੇ ਨੇਮ ਵਾਲਾ ਪ੍ਰਿੰਟ ਕਢਵਾ ਕੇ ਨਾਲ ਵੀ ਲੈ ਕੇ ਜਾਣਾ ਹੈ। ਬਾਕੀ ਡਾਕੂਮੈਂਟ ਜਿਹੜੇ ਤੁਸੀਂ ਪਹਿਲੀ ਕਾਉਂਸਲਿੰਗ ਦੇ ਵਿੱਚ ਲੈ ਕੇ ਗਏ ਸੀ, ਬਾਕੀ ਵਾਲੇ ਉਹ ਵੀ ਲੈ ਕੇ ਜਾਣੇ ਨੇ ਤੁਸੀਂ, ਠੀਕ ਹੈ। ਇਹ ਸਾਰੇ WH ਵਾਲੇ ਆ ਰਹੇ ਨੇ ਤੇ ਕਿੱਥੋਂ ਤੱਕ ਗਈ ਹੈ ਇਹ ਮੈਰਿਟ ਇਹਨਾਂ ਦੀ ਦੇਖ ਲੈਂਦੇ ਆਪਾਂ। ਵੂਮਨ ਹਾਊਸ ਹੋਲਡ, ਠੀਕ ਹੈ, ਇਹ ਕਿੱਥੋਂ ਤੱਕ ਗਈ ਸਟੂਡੈਂਟ ਦੇਖੋ, ਇਹਨਾਂ ਦੀ ਗਈ ਹੋਈ ਹੈ ਮੈਰਿਟ 53, ਯਾਨੀ ਕਿ ਬਹੁਤ ਡਾਊਨ ਗਈ ਹੋਈ ਹੈ ਬੱਚੇ। ਤਾਂ ਤੁਹਾਡੇ ਚਾਂਸ ਫੁੱਲ ਨੇ ਇਹਨਾਂ ਦੇ ਵਿੱਚ ਐਡਮਿਸ਼ਨ ਹੋਣ ਦੇ, ਠੀਕ ਹੈ। ਉਸ ਤੋਂ ਬਾਅਦ ਡਿਸੇਬਲ ਬੱਚੇ, ਠੀਕ ਹੈ, ਡਿਸੇਬਲ ਬੱਚੇ ਨੇ 87 ਤੋਂ ਲੈ ਕੇ 59, ਠੀਕ ਹੈ, 59 ਤੱਕ ਇਹਨਾਂ ਦੀ ਮੈਰਿਟ ਗਈ। ਉਸ ਤੋਂ ਬਾਅਦ ਆ ਜੋ ਬੱਚੇ ਆ ਗਏ ਓਪਨ ਵਾਲੇ, ਜੋ ਕਿ ਸਰਕਾਰੀ ਸਕੂਲ ਵਾਲੇ ਸਟੂਡੈਂਟਸ ਨੇ, ਠੀਕ ਹੈ, ਉਹਨਾਂ ਦੀ 138 ਤੋਂ ਲੈ ਕੇ, ਠੀਕ ਹੈ, ਇਹ ਤੁਸੀਂ ਨੇਮ ਵੀ ਦੇਖ ਰਹੇ ਹੋ ਉਹਨਾਂ ਦੇ, ਹੈ ਨਾ, ਜਿਹੜੇ ਬੱਚੇ ਹੈਗੇ ਨੇ ਇਹ 138 ਤੋਂ ਲੈ ਕੇ ਕਿੰਨੇ ਤੱਕ ਗਈ ਹੈ ਤੁਹਾਨੂੰ ਸਿਰਫ ਇਹ ਆਪਾਂ ਦੱਸ ਦਿੰਦੇ ਹਾਂ ਲਾਸਟ ਤੇ ਮੈਰਿਟ।
ਤਾਂ ਉਸ ਤੋਂ ਬਾਅਦ ਤੁਸੀਂ ਇਹ ਸਟੂਡੈਂਟ ਇਹਦੀ PDF ਤੁਸੀਂ ਮੇਰੇ ਟੈਲੀਗ੍ਰਾਮ ਦੇ ਵਿੱਚ ਡਾਊਨਲੋਡ ਕਰ ਲੈਣਾ। ਮੈਂ ਫਿਰ ਵਾਰ-ਵਾਰ ਬੋਲ ਰਿਹਾ, ਤੁਸੀਂ ਟੈਲੀਗ੍ਰਾਮ ਜੁਆਇਨ ਜ਼ਰੂਰ ਕਰ ਲੈਣਾ, ਠੀਕ ਹੈ। ਤਾਂ ਦੇਖੋ ਸਟੂਡੈਂਟ, 89 ਤੱਕ ਓਪਨ ਵਾਲੇ ਬੱਚਿਆਂ ਲਈ, ਸਰਕਾਰੀ ਸਕੂਲ ਵਾਲੇ ਬੱਚਿਆਂ ਲਈ, ਜਿਨ੍ਹਾਂ ਦੇ ਇੱਥੋਂ ਤੱਕ ਨੰਬਰ ਬਣ ਚੁੱਕੇ ਸੀ, ਠੀਕ ਹੈ, ਤੇ ਨੇਮ ਪਹਿਲਾਂ ਵਾਲੀ ਕਾਉਂਸਲਿੰਗ 'ਚ ਨਹੀਂ ਆਇਆ ਸੀ, ਤੇ ਇਹ ਦੁਬਾਰਾ ਤੁਹਾਡੇ ਲਈ ਬਹੁਤ ਵੱਡਾ ਚਾਂਸ ਹੈ ਸਟੂਡੈਂਟ, ਤੁਹਾਡਾ ਐਡਮਿਸ਼ਨ ਹੋਣ ਦਾ ਦੁਬਾਰਾ ਕਾਉਂਸਲਿੰਗ ਦੇ ਵਿੱਚ। ਓਕੇ, I hope ਤੁਹਾਡੇ ਸਾਰੇ ਸਟੂਡੈਂਟਸ ਦਾ ਨੇਮ ਆ ਜਾਵੇ, ਹੈ ਨਾ। ਵੈਸੇ ਪੋਸੀਬਲ ਤਾਂ ਹੈ ਨਹੀਂ ਇੰਨੇ ਸਟੂਡੈਂਟ ਦੇ ਐਡਮਿਸ਼ਨ ਲਈ, ਚਲੋ ਫਿਰ ਵੀ ਜਿਹੜੇ ਬੱਚੇ ਆਪਣੇ ਨੰਬਰ ਦੇ ਹਿਸਾਬ ਨਾਲ ਅੱਛੇ ਨੰਬਰ ਲਏ ਆ ਜਿਹਨੇ, ਹੈ ਨਾ, ਉਹਨਾਂ ਦੀ ਐਡਮਿਸ਼ਨ ਜ਼ਰੂਰ ਹੋਵੇ। ਤੇ ਕਾਉਂਸਲਿੰਗ 'ਤੇ ਤੁਸੀਂ ਸਾਰਿਆਂ ਨੇ ਇੱਕ ਵਾਰ ਜ਼ਰੂਰ ਜਾਣਾ, ਠੀਕ ਹੈ। ਓਕੇ, ਤਾਂ ਮੈਂ ਫਿਰ ਦੱਸ ਰਿਹਾ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸਾਰਾ ਸਮਾਂ ਡਿਟੇਲ ਦੱਸਿਆ ਹੋਇਆ ਹੈ, ਕਦੋਂ ਜਾਣਾ, ਕਿਹੜੀ ਤਰੀਕ ਨੂੰ ਜਾਣਾ, ਠੀਕ ਹੈ। ਉਹ ਤੁਸੀਂ ਸਾਰੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਡਿਟੇਲ ਦੇਖ ਲੈਣਾ ਸਟੂਡੈਂਟ। ਓਕੇ, ਤੇ ਇਹ ਵਾਲੀ ਲਿਸਟ ਵੀ ਤੁਸੀਂ ਮੇਰੇ ਟੈਲੀਗ੍ਰਾਮ 'ਚੋਂ ਡਾਊਨਲੋਡ ਕਰ ਲੈਣਾ ਚੈਨਲ ਜੁਆਇਨ ਕਰਕੇ। ਓਕੇ, ਤਾਂ ਮਿਲਦੇ ਹਾਂ ਸਟੂਡੈਂਟ ਕਿਸੇ ਨੈਕਸਟ ਕਲਾਸ ਦੇ ਵਿੱਚ, ਕੋਈ ਹੋਰ ਅਪਡੇਟ ਆਉਂਦੀ ਹੈ ਤੁਹਾਡੇ ਲਈ, ਹਨਾ। ਤਾਂ ਵੀਡੀਓ ਕਿੰਨੀ ਹੈਲਪਫੁਲ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜਿਹੜੇ ਸਟੂਡੈਂਟਸ ਤੱਕ ਇਹ ਪਹੁੰਚ ਸਕੇ, ਤਾਂ ਜੋ ਦੂਰ ਦਰਾਡੇ ਵਾਲੇ ਸਟੂਡੈਂਟਸ ਨੇ ਜਿਨ੍ਹਾਂ ਤੱਕ ਇਹ ਸੁਵਿਧਾ ਨਹੀਂ ਹੈ ਨਾ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਆਪਣਾ ਵੱਧ ਤੋਂ ਵੱਧ ਲਾਭ ਉਹ ਉਠਾ ਸਕਣ। ਓਕੇ, ਤਾਂ ਇੱਕ ਵਾਰ ਫਿਰ ਤੋਂ all the best all students, ਠੀਕ ਹੈ। Thanks for watching video, all the best.